ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਦੇ ਸਮੇਂ ਸਾਨੂੰ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। Hallelujah, hallelujah. डरो मत, चुपचाप खड़े रहो, खुदा की नजात के काम देखो। डरो मत, चुपचाप खड़े रहो, खुदा की नजात के काम देखो। खुदा की नजात के काम देखो, खुदा की नजात के काम देखो। चुपचाप तुम खड़े रहो, डरो मत, चुपचाप खड़े रहो, खुदा की नजात के काम देखो। डरो मत, चुपचाप खड़े रहो, खुदा की नजात के काम देखो। पूर्वी हवाएं जब चलती है, खुश्क ज़मीं हो जाती है। पूर्वी हवाएं जब चलती है, खुश्क ज़मीं हो जाती है। पानियों का ढेर लग जाता है, ऊंची दीवार बन जाती है। पानियों का ढेर लग जाता है, ऊंची दीवार बन जाती है। डरो मत, चुपचाप खड़े रहो, खुदा की नजात के काम देखो। डरो मत, चुपचाप खड़े रहो, खुदा की नजात के काम देखो। खुदा की नजात के काम देखो, खुदा की नजात के काम देखो। चुपचाप तुम खड़े रहो, डरो मत, चुपचाप खड़े रहो, खुदा की नजात के काम देखो। वो ही पानी जो डराता था और रास्ता भी ना देता था। वो ही पानी जो डराता था और रास्ता भी ना देता था। हुक्मे खुदा से वो ही पानी बस मुर्दा हो बैठा था। हुक्मे खुदा से वो ही पानी बस मुर्दा हो बैठा था। डरो मत, चुपचाप खड़े रहो, खुदा की नजात के काम देखो।
डरो मत, चुपचाप खड़े रहो, खुदा की नजात के काम देखो। खुदा की नजात के काम देखो, खुदा की नजात के काम देखो, चुपचाप तुम खड़े रहो। डरो मत, चुपचाप खड़े रहो, खुदा की नजात के काम देखो। खुदावंद की सना मैं गाऊंगा, जलाल से फतह मंद हुआ। खुदावंद की सना मैं गाऊंगा, जलाल से फतेह मंद हुआ। खुदावंद मेरा साहिब जंग है, खुदावंद मेरा जोर किला। खुदावंद मेरा साहिब जंग है, खुदावंद मेरा जोर किला। डरो मत, चुपचाप खड़े रहो, खुदा की नजात के काम देखो। डरो मत, चुपचाप खड़े रहो, खुदा की नजात के काम देखो। खुदा की नजात के काम देखो, खुदा की नजात के काम देखो, चुपचाप तुम खड़े रहो। डरो मत, चुपचाप खड़े रहो, खुदा की नजात के काम देखो। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ। ਸੱਚਮੁੱਚ ਪਰਮੇਸ਼ਰ ਸਾਨੂੰ ਕਹਿੰਦਾ ਕਿ ਤੁਸੀਂ ਡਰਨਾ ਨਹੀਂ ਆ, ਚੁੱਪਚਾਪ ਖੜੇ ਰਹਿਣਾ ਤੇ ਮੇਰੀ ਨਜ਼ਾਤ ਦੇ ਕੰਮਾਂ ਨੂੰ ਦੇਖਣਾ। ਪਰਮੇਸ਼ਰ ਕਹਿੰਦਾ, ਮੇਰੇ ਕੀਤੇ ਹੋਏ ਕੰਮਾਂ ਨੂੰ ਦੇਖੋ, ਮੈਂ ਕੀ ਕਰ ਰਿਹਾ ਆ। ਜਦ ਵੀ ਸਾਡਾ ਮਨ ਵਿਆਕੁਲ ਹੁੰਦਾ ਤੇ ਸਾਨੂੰ ਇਹ ਭਜਨ ਜ਼ਰੂਰ ਯਾਦ ਰੱਖਣਾ ਚਾਹੀਦਾ ਕਿ ਪਰਮੇਸ਼ਰ ਨੇ ਸਾਨੂੰ ਕਿਹਾ, ਡਰੋ ਮਤ, ਚੁੱਪਚਾਪ ਖੜੇ ਰਹੋ, ਖੁਦਾ ਕੀ ਨਜ਼ਾਤ ਕੇ ਕੰਮ ਦੇਖੋ। ਜਿੱਦਾਂ ਉਸ ਸਮੇਂ ਜੋ ਪਰਮੇਸ਼ਰ ਦੇ ਨਬੀ ਮੂਸਾ ਸੀਗੇ, ਮੂਸਾ ਦੇ ਰਾਹ ਦੇ ਵਿੱਚ ਕਿੰਨੀਆਂ ਅੜਚਣਾਂ ਆਈਆਂ, ਕਿੱਦਾਂ ਉਹੀ ਪਾਣੀ ਉਹਨੂੰ ਲੰਘਣ ਨਹੀਂ ਸੀ ਦੇ ਰਿਹਾ, ਉਹੀ ਪਾਣੀ ਉਹਨਾਂ ਨੂੰ ਡਰਾ ਰਿਹਾ ਸੀਗਾ। ਪਰ ਜਦੋਂ ਹੁਕਮ ਹੋਇਆ ਪਰਮੇਸ਼ਰ ਦਾ ਤੇ ਪਾਣੀ ਸ਼ਾਂਤ ਹੋ ਗਿਆ ਤੇ ਸਮੁੰਦਰ ਨੇ ਰਾਸਤਾ ਬਣਾ ਦਿੱਤਾ। ਸਮੁੰਦਰ ਦੇ ਵਿੱਚ ਦੀ ਰਾਸਤਾ ਬਣ ਗਿਆ, ਸਮੁੰਦਰ ਨੇ ਪਾਣੀ ਦੇ ਵਿੱਚ ਦੀ ਇੱਕ ਰਾਹ ਛੱਡ ਦਿੱਤਾ। ਤੇ ਸੱਚਮੁੱਚ ਅੱਜ ਸਾਡੀਆਂ ਪਰੇਸ਼ਾਨੀਆਂ ਅਗਰ ਸਾਡੇ ਜੀਵਨ ਦੇ ਵਿੱਚ ਸਾਨੂੰ ਡਰਾ ਰਹੀਆਂ ਆ ਤੇ ਡਰੋ ਨਾ, ਪਰਮੇਸ਼ਰ ਸਾਡੇ ਨਾਲ ਆ। ਤੇ ਇਹ ਮੁਸ਼ਕਿਲਾਂ ਜਦੋਂ ਪਰਮੇਸ਼ਰ ਦਾ ਹੁਕਮ ਹੋਏਗਾ ਨਾ, ਇਹ ਮੁਸ਼ਕਿਲਾਂ ਸਾਡੇ ਰਾਹਾਂ ਦੇ ਵਿੱਚੋਂ ਆਪ ਹੀ ਪਰੇ ਹੋ ਜਾਣਗੀਆਂ ਤੇ ਸਾਡੇ ਲਈ ਇੱਕ ਪੱਧਰਾ ਰਾਹ ਜਿਹੜਾ ਆ ਉਹ ਸਾਡੇ ਲਈ ਬਣਾ ਦੇਣਗੀਆਂ। ਤਾਂ ਧੰਨਵਾਦ ਕਰਦੇ ਪਰਮੇਸ਼ਰ ਦਾ। ਤੋ ਅੱਜ ਦੇ ਵਚਨ ਚ ਜਾਣਦੇ, ਅੱਜ ਦਾ ਵਚਨ ਹੈ ਦੂਜਾ ਤਿਮੋਥਿਉਸ ਇੱਕ ਅਧਿਆਇ ਦੀ ਸੱਤ ਨੰਬਰ ਆਇਤ, ਕਿਉਂ ਜੋ ਪਰਮੇਸ਼ਰ ਨੇ ਸਾਨੂੰ ਡਰ ਦਾ ਆਤਮਾ ਨਹੀਂ, ਸਗੋਂ ਸਮਰੱਥਾ, ਪਿਆਰ ਤੇ ਸੰਜਮ ਦਾ ਆਤਮਾ ਦਿੱਤਾ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਵੀ ਪਰਮੇਸ਼ਰ ਸਾਨੂੰ ਕੀ ਆਖਦੇ ਆ ਕਿ ਮੈਂ ਤੁਹਾਨੂੰ ਡਰ ਦਾ ਆਤਮਾ ਨਹੀਂ ਦਿੱਤਾ। ਸੱਚਮੁੱਚ ਅੱਜ ਦਾ ਜਿਹੜਾ ਪੂਰਾ ਦੁਪਹਿਰ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਵਚਨ ਸੀ ਨਾ, ਅੱਜ ਪਰਮੇਸ਼ਰ ਸਾਡੇ ਨਾਲ ਗੱਲ ਕਰ ਰਿਹਾ ਆ। ਤੇ ਸੱਚਮੁੱਚ ਪਰਮੇਸ਼ਰ ਸਾਨੂੰ ਕਹਿੰਦਾ, ਮੈਂ ਤੁਹਾਨੂੰ ਡਰ ਦਾ ਆਤਮਾ ਨਹੀਂ ਦਿੱਤਾ। ਪਰਮੇਸ਼ਰ ਕਹਿੰਦੇ, ਮੈਂ ਤੁਹਾਨੂੰ ਦਲੇਰੀ ਦਾ ਆਤਮਾ, ਸਾਮਰਥ ਦਾ ਤੇ ਪਿਆਰ ਦਾ ਤੇ ਸੰਜਮ ਦਾ ਆਤਮਾ ਦਿੱਤਾ ਆ। ਤੁਹਾਨੂੰ ਸੰਜਮ ਦਾ ਆਤਮਾ ਮਿਲਿਆ, ਪ੍ਰੇਮ ਦਾ ਆਤਮਾ ਮਿਲਿਆ। ਪਰਮੇਸ਼ਰ ਨੇ ਸਾਨੂੰ ਨਿਡਰ ਆਤਮਾ ਦਿੱਤਾ। ਤਾਂ ਅੱਜ ਸਾਨੂੰ ਡਰਨ ਦੀ ਜ਼ਰੂਰਤ ਨਹੀਂ ਹੈਗੀ, ਪਰ ਸਾਨੂੰ ਵਿਸ਼ਵਾਸ ਦੇ ਨਾਲ, ਸਹਿਜਤਾ ਦੇ ਨਾਲ, ਪ੍ਰੇਮ ਦੇ ਨਾਲ ਸਾਨੂੰ ਖੜ੍ਹੇ ਰਹਿਣ ਦੀ ਜ਼ਰੂਰਤ ਆ। ਤੇ ਪਰਮੇਸ਼ਰ ਸਾਨੂੰ ਕੀ ਕਰ ਰਿਹਾ? ਆਪਣੇ ਵਚਨ ਦੇ ਦੁਆਰਾ ਅੱਜ ਦਲੇਰੀ ਦਲੇਰੀ ਦੇ ਰਿਹਾ ਆ। ਤਾਂ ਅੱਜ ਦੇ ਵਚਨ ਦੇ ਦੁਆਰਾ ਅਸੀਂ ਪ੍ਰਾਰਥਨਾ ਕਰਾਂਗੇ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ। Hallelujah, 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 hallelujah. ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ, ਸ਼ੁਕਰ ਕਰਦੇ ਪ੍ਰਭੂ ਕਿ ਜੋ ਤੁਸੀਂ ਸਾਨੂੰ ਅੱਜ ਦੇ ਵਚਨ ਦੇ ਦੁਆਰਾ, ਅੱਜ ਦੇ ਭਜਨ ਦੇ ਦੁਆਰਾ ਪਰਮੇਸ਼ਰ ਜੀ ਸਾਡੇ ਨਾਲ ਗੱਲ ਕੀਤੀ। ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ ਸੱਚਮੁੱਚ ਪ੍ਰਭੂ ਜੀ। ਅੱਜ ਖੁਦਾ ਬਹੁਤ ਸਾਰੇ ਐਸੇ ਪਰਮੇਸ਼ਰ ਜੀ ਕੰਮ ਆ ਜੋ ਸਾਡੇ ਜੀਵਨ ਦੇ ਵਿੱਚ ਰੁਕੇ ਹੋਏ ਆ ਮੇਰੇ ਪ੍ਰਭੂ। ਔਰ ਪ੍ਰਭੂ ਐਸੀਆਂ ਮੁਸੀਬਤਾਂ, ਮੁਸ਼ਕਿਲਾਂ ਵੀ ਆ ਪਰਮੇਸ਼ਰ ਜੋ ਸਾਨੂੰ ਖੁਦਾਵੰਦ ਜੀ ਡਰਾਉਂਦੀਆਂ ਆ ਪਰਮੇਸ਼ਰ, ਜਿਨ੍ਹਾਂ ਤੋਂ ਅਸੀਂ ਡਰਦੇ ਹਾਂ ਖੁਦਾ। ਸਾਡੀ ਗਰੀਬੀ, ਸਾਡੇ ਕਰਜ਼, ਸਾਡੇ ਪਰਮੇਸ਼ਰ ਜੀ ਹਾਲਾਤ ਮੇਰੇ ਖੁਦਾ ਜੋ ਸਾਨੂੰ ਇਸ ਸਮੇਂ ਡਰਾ ਰਹੇ ਆ ਕਿ ਅਸੀਂ ਅੱਗੇ ਨਹੀਂ ਵੱਧ ਸਕਦੇ। ਪਰ ਪ੍ਰਭੂ ਅਸੀਂ ਉਸ ਵਾਕਿਆ ਨੂੰ ਯਾਦ ਕਰਦੇ ਹਾਂ ਪਰਮੇਸ਼ਰ, ਉਸ ਨਜਾਤ ਨੂੰ ਯਾਦ ਕਰਦੇ ਹਾਂ ਪ੍ਰਭੂ ਜੋ ਤੁਸੀਂ ਆਪਣੇ ਨਬੀਆਂ ਦੇ ਨਾਲ ਖੁਦਾਵੰਦ ਜੀ ਉਸ ਸਮੇਂ ਉਹਨਾਂ ਦੇ ਜੀਵਨ ਦੇ ਵਿੱਚ ਦਿੱਤੀ ਸੀ ਖੁਦਾ। ਜਿੱਦਾਂ ਤੁਸੀਂ ਸਮੁੰਦਰ ਨੂੰ ਦੋ ਭਾਗ ਕੀਤਾ ਪ੍ਰਭੂ, ਅੱਜ ਸਾਡੇ ਹਾਲਾਤਾਂ ਨੂੰ ਵੀ ਪਰਮੇਸ਼ਰ ਜੀ ਸੁਧਾਰ ਦਿਓ ਖੁਦਾ। ਅੱਜ ਸਾਡੇ ਪਰਮੇਸ਼ਰ ਜੀ ਘਰ ਦੇ ਹਾਲਾਤਾਂ ਨੂੰ ਸੁਧਾਰ ਦਿਓ ਮੇਰੇ ਮਹਾਨ ਖੁਦਾਵੰਦ ਜੀ। ਅੱਜ ਸਾਡੀਆਂ ਮੁਸ਼ਕਿਲਾਂ ਨੂੰ ਸਾਡੇ ਰਾਹਾਂ ਦੇ ਵਿੱਚੋਂ ਦੂਰ ਕਰੋ ਮੇਰੇ ਖੁਦਾ ਪਰਮੇਸ਼ਰ, ਤਾਂ ਕਿ ਅਸੀਂ ਪ੍ਰਭੂ ਜੀ ਅੱਗੇ ਵੱਧ ਕੇ ਖੁਦਾਵੰਦ ਜੀ ਤੁਹਾਡੇ ਸਵਰਗ ਰਾਜ ਤੱਕ ਪਹੁੰਚ ਸਕੀਏ ਮੇਰੇ ਪ੍ਰਭੂ। ਖੁਦਾਵੰਦ ਜੀ, ਅਸੀਂ ਤੁਹਾਡੇ ਵਚਨ ਦੇ ਮੁਤਾਬਿਕ ਸਭ ਕੁਛ ਮੰਗਦੇ ਮੇਰੇ ਪ੍ਰਭੂ। ਸੱਚਮੁੱਚ ਤੁਸੀਂ ਕਿਹਾ ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ ਖੁਦਾ। ਅੱਜ ਅਸੀਂ ਪਰਮੇਸ਼ਰ ਤੁਹਾਡੀ ਨਜ਼ਾਤ ਨੂੰ, ਤੁਹਾਡੇ ਰਹਿਮ ਨੂੰ, ਤੁਹਾਡੇ ਫਜ਼ਲ ਨੂੰ ਖੁਦਾਵੰਦ ਜੀ, ਤੁਹਾਡੀਆਂ ਆਸ਼ੀਸ਼ਾਂ ਬਰਕਤਾਂ ਨੂੰ, ਤੁਹਾਡੇ ਆਤਮਿਕ ਦਾਨਾਂ ਵਰਦਾਨਾਂ ਨੂੰ ਆਪਣੇ ਜੀਵਨ ਦੇ ਵਿੱਚ ਮੰਗਦੇ ਹਾਂ ਮੇਰੇ ਪ੍ਰਭੂ। ਤੁਸੀਂ ਇਹਨਾਂ ਨੂੰ ਪੂਰਾ ਕਰੋ ਖੁਦਾ। ਇਹਨਾਂ ਵਚਨਾਂ ਨੂੰ ਸਾਡੇ ਸਾਰਿਆਂ ਦੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਣਾ ਖੁਦਾ। ਵੈਰੀ ਦੀ ਕੋਈ ਸ਼ਕਤੀ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਸਾਡੇ ਜੀਵਨ ਦੇ ਵਿੱਚ ਚੁਰਾਣੇ ਨਾ ਪਾਏ ਮੇਰੇ ਪ੍ਰਭੂ। ਇਹ ਵਚਨ ਸਾਡੇ ਜੀਵਨ 'ਚ ਲੱਖਾਂ ਗੁਣਾ ਫਲ ਲੈ ਕੇ ਆਉਣ ਮੇਰੇ ਪ੍ਰਭੂ। ਦਇਆ ਕਰੋ ਪ੍ਰਭੂ, ਜਿੰਨੇ ਵੀ ਭੈਣ ਭਰਾ ਰਾਤ ਦੇ ਸਮੇਂ 'ਚ ਇਕੱਠੇ ਹੋਏ ਖੁਦਾ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਖੁਦਾ। ਪਰਮੇਸ਼ਰ ਜੀ ਰਾਤ ਦੇ ਸਮੇਂ ਗੂੜੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾ। ਸੱਚੇ ਸੁਪਨੇ ਪਰਮੇਸ਼ਰ ਜੀ ਪਰਮੇਸ਼ਰ ਜੀ ਤੁਹਾਡੇ ਵੱਲੋਂ ਖੁਦਾਵੰਦ ਜੀ ਦਰਸ਼ਨ ਖੁਦਾ ਪਰਮੇਸ਼ਰ ਜੀ ਤੁਹਾਡੇ ਸਵਰਗੀ ਦੂਤ ਸਾਡੇ ਘਰਾਂ ਪਰਿਵਾਰਾਂ ਦੀ ਰਾਖੀ ਕਰਨ ਪ੍ਰਭੂ ਜੀ। ਅਸੀਂ ਤੁਹਾਡੇ ਦਰਸ਼ਨਾਂ ਨੂੰ ਦੇਖੀਏ, ਤੁਹਾਡੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਪਰਮੇਸ਼ਰ ਜੀ ਤੁਸੀਂ ਸਾਡੇ ਤੇ ਪ੍ਰਗਟ ਕਰਨਾ ਖੁਦਾ। ਜਿੰਨੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ 'ਚ ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਪ੍ਰਭੂ। ਜਿੰਨੇ ਪਰਮੇਸ਼ਰ ਜੀ ਸਾਡੇ ਪਰਮੇਸ਼ਰ ਜੀ ਅੱਖਾਂ ਤੋਂ ਦੂਰ ਆ ਭੈਣ ਭਰਾ ਪਰਮੇਸ਼ਰ ਜੀ ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ। ਜਿੰਨੇ ਭੈਣ ਭਰਾ ਪ੍ਰਾਰਥਨਾ ਸੁਣ ਰਹੇ ਖੁਦਾ ਉਹਨਾਂ ਦੇ ਉੱਪਰ ਵੀ ਰਹਿਮ ਫਜ਼ਲ ਕਰਨਾ ਖੁਦਾ। ਸਭਨਾਂ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਆ ਮੇਰੇ ਪ੍ਰਭੂ। ਹਰ ਇੱਕ ਜਨ ਦੇ ਉੱਪਰ ਪਰਮੇਸ਼ਰ ਤੁਹਾਡਾ ਦਇਆ ਭਰਿਆ ਹੱਥ ਪਰਮੇਸ਼ਰ ਜੀ ਹੁਣ ਤੋਂ ਲੈ ਕੇ ਸਦਾ ਦੇ ਲਈ ਬਣਿਆ ਰਵੇ ਪ੍ਰਭੂ। ਔਰ ਖੁਦਾਵੰਦ ਜੀ ਜਦ ਵੀ ਅਸੀਂ ਸੌਣ ਦੇ ਲਈ ਜਾਈਏ ਪ੍ਰਭੂ, ਤੁਹਾਡੇ ਪਵਿੱਤਰ ਸਵਰਗੀ ਦੂਤ ਸਾਡੇ ਘਰਾਂ ਦੇ ਇਰਦ ਗਿਰਦ ਸਾਡੀ ਰਾਖੀ ਕਰਨ ਪਰਮੇਸ਼ਰ, ਇੱਕ ਵਾੜਾ ਲਾਉਣ ਮੇਰੇ ਪ੍ਰਭੂ। ਤੁਹਾਡੇ ਪਵਿੱਤਰ ਸਵਰਗੀ ਦੂਤ ਸਾਨੂੰ ਸੰਭਾਲਣ, ਸਾਡੀ ਹਿਫਾਜ਼ਤ ਕਰਨ ਪ੍ਰਭੂ। ਅਸੀਂ ਤੁਹਾਡੇ ਪੱਖੋਂ ਪਰਮੇਸ਼ਰ ਜੀ ਸਵਰਗੀ ਸੁਰੱਖਿਆ ਨੂੰ ਸਾਰੇ ਹੀ ਪਰਿਵਾਰਾਂ ਦੇ ਲਈ ਮੰਗਦੇ ਹਾਂ ਪ੍ਰਭੂ। ਇੱਕ ਇੱਕ ਜਨ ਨੂੰ, ਘਰ ਦੀਆਂ ਸਾਰੀਆਂ ਚੀਜ਼ਾਂ ਨੂੰ, ਘਰਾਂ ਨੂੰ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਲਹੂ 'ਚ ਕਵਰ ਕਰਦੇ ਹੋਏ ਪਰਮੇਸ਼ਰ ਜੀ ਜਿੱਦਾਂ ਤੁਸੀਂ ਸਾਨੂੰ ਸਾਰਾ ਦਿਨ ਸੰਭਾਲਿਆ, ਰਾਤ ਦੇ ਇੱਕ ਇੱਕ ਪਲ ਨੂੰ ਵੀ ਪਰਮੇਸ਼ਰ ਤੁਹਾਡੇ ਹੱਥਾਂ 'ਚ ਸੌਂਪਦੇ ਸਾਰਿਆਂ ਦੇ ਲਈ ਪ੍ਰਭੂ ਜੀ ਗੂੜੀ ਮਿੱਠੀ ਨੀਂਦ, ਆਸ਼ੀਸ਼, ਬਰਕਤ, ਦਇਆ, ਭਲਾਈ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।